ਚੋਰਾਂ ਦੇ ਹੌਂਸਲੇ ਬੁਲੰਦ,20 ਦਿਨਾਂ ਚ 3 ਵਾਰ ਸੜਕ ਦੇ ਕੰਢਿਓਂ ਦਰੱਖਤ ਰਾਤੋਂ ਰਾਤ ਵੱਢ ਕੇ ਲੈ ਗਏ, ਪ੍ਰਸ਼ਾਸਨ ਬੈਠਾ ਮੌਨਧਾਰੀ। ਵਾਤਾਵਰਣ ਪ੍ਰੇਮੀਆਂ ਦੇ ਚਿਹਰਿਆਂ ਤੇ ਛਾਈ ਮਾਯੂਸੀ। ਵਾਤਾਵਰਣ ਨੂੰ ਹਰਿਆ ਭਰਿਆ ਰੱਖਣ ਲਈ ਸਾਡੀਆਂ ਸਮਾਜ ਸੇਵੀ ਸੰਸਥਾਵਾਂ ਅਤੇ ਪੰਜਾਬ ਸਰਕਾਰ ਪੱਬਾਂ ਭਾਰ ਹੈ। ਦੂਜੇ ਪਾਸੇ ਇਲਾਕੇ 'ਚ ਚੋਰਾਂ ਨੇ ਆਤੰਕ ਮਚਾ ਰੱਖਿਆ ਹੈ। ਜ਼ਿਕਰਯੋਗ ਗੱਲ ਇਹ ਹੈ ਕਿ ਜੰਡਿਆਲਾ ਗੁਰੂ ਨੇੜੇ ਪਿੰਡ ਮੱਲੋਵਾਲ ਦੇ ਦਸ਼ਮੇਸ਼ ਨਗਰ ਲਿੰਕ ਸੜਕਾਂ ਦੇ ਕੰਢੇ ਸੰਘਣੀ ਛਾਂ ਦੇ ਰਹੇ 20 ਸਾਲਾਂ ਤੋਂ ਲੱਗੇ ਦਰਖਤ ਨੂੰ ਕੁਝ ਅਣਪਛਾਤੇ ਚੋਰਾਂ ਵੱਲੋਂ 15-20 ਦਿਨਾਂ ਤੋਂ ਰੋਜ਼ਾਨਾ ਹੀ ਰਾਤ ਨੂੰ ਵੱਢ ਕੇ ਲੈ ਜਾਣ ਦੀ ਸੂਚਨਾ ਪ੍ਰਾਪਤ ਹੋਈ ਹੈ। ਇਸ ਮੌਕੇ ਪਿੰਡ ਮੱਲੋਵਾਲ ਦੇ ਕਿਸਾਨਾਂ ਨੇ ਸਪੋਕਸਮੈਨ ਟੀਮ ਨੂੰ ਜਾਣਕਾਰੀ ਦਿੰਦਿਆਂ ਦੱਸਿਆ ਕਿ ਇਹ ਦਰਖਤ 15-20 ਸਾਲ ਪਹਿਲਾਂ ਪਿੰਡ ਦੇ ਲੋਕਾਂ ਨੇ ਅਤੇ ਸ਼ਹੀਦ ਬਾਬਾ ਫਤਿਹ ਸਿੰਘ ਯੂਥ ਕਲੱਬ ਪਿੰਡ ਮੱਲੋਵਾਲ ਦੇ ਸਾਂਝੇ ਉੱਦਮ ਨਾਲ ਲਗਾਏ ਗਏ ਸਨ, ਜਿਨ੍ਹਾਂ ਨੂੰ ਅਣਪਛਾਤੇ ਚੋਰ ਪਿਛਲੀਆਂ ਰਾਤਾਂ ਤੋਂ ਤੀਸਰੀ ਵਾਰ ਵੱਢ ਕੇ ਲੈ ਗਏ ਹਨ। ਲੁਟੇਰਿਆਂ ਦੇ ਇਸ ਤਰ੍ਹਾਂ ਵਧੇ ਹੋਏ ਹੌਂਸਲੇ ਵੇਖ ਕੇ ਪਿੰਡ ਦੇ ਤੇ ਇਲਾਕਿਆਂ ਦੇ ਲੋਕਾਂ ਵਿੱਚ ਭਾਰੀ ਡਰ ਅਤੇ ਸਹਿਮ ਦਾ ਮਾਹੌਲ ਬਣਿਆ ਹੋਇਆ ਹੈ ਤੇ ਵਾਤਾਵਰਣ ਪ੍ਰੇਮੀ ਲੋਕ ਬਹੁਤ ਉਦਾਸ ਹਨ। ਇਸ ਘਟਨਾ ਦੀ ਜਾਣਕਾਰੀ ਥਾਣਾ ਜੰਡਿਆਲਾ ਗੁਰੂ ਅਧੀਨ ਥਾਣਾ ਤਰਸਿੱਕਾ ਅਤੇ ਜੰਗਲਾਤ ਵਿਭਾਗ ਦੇ ਅਧਿਕਾਰੀਆਂ ਨੂੰ ਦਿੱਤੀ ਗਈ ਹੈ। ਪਿੰਡ ਵਾਸੀਆਂ ਨੇ ਪ੍ਰਸ਼ਾਸਨ ਕੋਲੋਂ ਮੰਗ ਕੀਤੀ ਹੈ, ਚੋਰਾਂ ਨੂੰ ਜਲਦੀ ਤੋਂ ਜਲਦੀ ਫੜਿਆ ਜਾਵੇ। ਇਸ ਸੰਬੰਧੀ ਥਾਣਾ ਤਰਸਿੱਕਾ SHO ਨਾਲ ਫੋਨ ਤੇ ਗੱਲ ਕੀਤੀ ਗਈ। ਉਹਨਾਂ ਕਿਹਾ ਕਿ ਬੀਤੇ ਕੱਲ੍ਹ ਪਿੰਡ ਵਾਸੀਆਂ ਵੱਲੋਂ ਰਿਪੋਰਟ ਦਿੱਤੀ ਗਈ ਹੈ, ਤਫਤੀਸ਼ ਕਰਕੇ ਮਾਮਲਾ ਦਰਜ ਕੀਤਾ ਜਾਵੇਗਾ। ਬਹੁਤ ਜਲਦੀ ਚੋਰ ਫੜੇ ਜਾਣਗੇ।
ਰੁੱਖ ਵੱਢੇ ਆ, ਇਹ ਬਹੁਤ ਹੀ ਮਾੜੀ ਗੱਲ ਆ। ਇਸ ਸਾਡੇ ਮਾਲੋਵਾਲ ਤੇ ਦਸ਼ਮੇਸ਼ ਨਗਰ ਵਾਲਿਆਂ ਨੇ ਜਿਹੜੇ ਰੁੱਖ ਆ, ਇਹ ਬੜੇ ਮਿਹਨਤ ਦੇ ਨਾਲ ਪਾਲ ਕੇ ਤੇ ਬਹੁਤ ਵੱਡੇ ਕੀਤੇ ਸੀ। ਤੇ ਇਹ ਜਿੰਨਾ ਵੀ ਨੇ ਕੱਟੇ ਆ ਤੇ ਉਹਨਾਂ ਤੇ ਕਾਰਵਾਈ ਜਿਹੜੀ ਆ ਪੂਰੀ ਹੋਣੀ ਚਾਹੀਦੀ ਆ। ਤੇ ਆਪਣਾ ਅਣਗਹਿਲੀ ਨਹੀਂ ਹੋਣੀ ਚਾਹੀਦੀ ਕਾਰਵਾਈ ਦੇ ਵਿੱਚ ਕੋਈ ਵੀ, ਪੂਰੀ ਕਾਰਵਾਈ ਹੋਣੀ ਚਾਹੀਦੀ ਉਹਨਾਂ ਦੀ, ਸਖਤ ਸਖਤ ਕਾਰਵਾਈ ਹੋਣੀ ਚਾਹੀਦੀ ਆ।
ਗੁਰਵਿੰਦਰ ਸਿੰਘ ਹੈ ਸਰ।
ਗੁਰਵਿੰਦਰ ਸਿੰਘ ਜੀ, ਕਿਹੜਾ ਪਿੰਡ ਆ ਤੇ ਕੀ ਘਟਨਾ ਕੀ ਵਾਪਰੀ ਹੈ?
ਸਰ, ਪਿੰਡ ਆਪਣਾ ਜੀ ਅੱਜ ਇੱਥੇ ਮਾਲੋਵਾਲਾ ਜੀ, ਔਰ ਘਟਨਾ ਇਹ ਵਾਪਰੀ ਆ ਵੀ ਜਿਹੜੇ ਅਸੀਂ ਬੜੇ ਹੀ ਮਾਣ ਦੇ ਨਾਲ, ਬੜੇ ਹੀ ਪਿਆਰ ਦੇ ਨਾਲ ਜਿਹੜੇ ਰੁੱਖ ਲਾਏ ਸੀ ਔਰ ਪਾਲੇ ਵੀ ਬੜੇ ਸੋਹਣੇ ਤਰੀਕੇ ਨਾਲ ਸੀ। ਅਸੀਂ ਇੱਥੇ ਪ੍ਰਸ਼ਾਸਨ ਨੂੰ ਇਹ ਵੀ ਦੱਸਣਾ ਚਾਹੁੰਦੇ ਹਾਂ ਕਿ ਜੇ ਕੋਈ ਪੰਜਾਬ ਦਾ 13,000 ਪਿੰਡ ਆ ਨਾ ਜੀ, ਉਹਦੇ ਵਿੱਚ ਮਾਲੋਵਾਲ ਇੱਕ ਇਹੋ ਜਿਹਾ ਪਿੰਡ ਆ ਜਿਹਨੇ ਸਾਰੇ ਸੜਕਾਂ ਤੇ ਤੁਸੀਂ ਬਰਮ ਵੇਖੋ ਜੀ, ਸਾਰੇ ਬਰਮ ਵੀ ਛੱਡੇ ਆ ਔਰ ਲਿੰਕ ਰੋਡ ਦੇ ਉੱਤੇ ਜਿਹੜੀ 11 ਫੁੱਟ ਵਾਲੀ ਸੜਕ ਹੈ, ਉਹਦੇ ਉੱਪਰ ਰੁੱਖ ਲਾਉਣੇ ਬੜੀ ਔਖੀ ਗੱਲ ਆ। ਪਰ ਸਾਡੇ ਬੱਚਿਆਂ ਨੇ, ਜਿਹੜੇ ਯੂਥ ਕਲੱਬ ਦੇ ਨੌਜਵਾਨ ਸਨ ਜਾਂ ਨਗਰ ਦੀ ਉਸ ਸਮੇਂ ਦੀ ਪੰਚਾਇਤ ਸੀ ਜਾਂ ਧਾਰਮਿਕ ਕਮੇਟੀ ਸੀ, ਸਾਰਿਆਂ ਨੇ ਰਲ ਕੇ ਇੱਕ ਜਜ਼ਬੇ ਦੇ ਨਾਲ ਇਹ ਜਿਹੜੇ ਰੁੱਖ ਲਾਏ ਸਨ ਔਰ ਉਹਨਾਂ ਸਾਰਿਆਂ ਨੂੰ ਹੀ ਅੱਜ ਇੰਨਾ ਦੁੱਖ ਹੋਇਆ, ਆਪਣੇ ਪੁੱਤਰਾਂ ਵਾਂਗੂ ਪਾਲੇ ਹੋਏ ਰੁੱਖਾਂ ਨੂੰ ਜਦੋਂ ਕੱਟਿਆ ਵੱਢਿਆ ਵੇਖਿਆ ਗਿਆ। ਜਿੱਦਾਂ ਮੇਰੇ ਤੋਂ ਪਹਿਲਾਂ ਦੱਸਿਆ ਗਿਆ ਕਿ ਲੋਕਾਂ ਨੇ ਇੱਕ ਤਰੀਕੇ ਵੀ ਇੰਨਾ ਸੋਗ ਮਨਾਇਆ ਵੀ ਚੱਜ ਨਾਲ ਰੋਟੀ ਵੀ ਨਹੀਂ ਖਾਧੀ। ਔਰ ਜਦੋਂ ਸਾਰਾ ਪਿੰਡ ਸਾਡਾ ਇਹ ਸੜਕ ਰਾਹੀਂ ਲੰਘਦਾ ਏ, ਜਦੋਂ ਲੰਘਦਾ ਏ ਤੇ ਐਵੇਂ ਲੱਗਦਾ ਏ ਕਿ ਸਾਡਾ ਜਿੱਦਾਂ ਕੋਈ ਬਹੁਤ ਵੱਡਾ ਸਰੀਰ ਦਾ ਇੱਕ ਅੰਗ ਕੱਟਿਆ ਗਿਆ ਹੋਵੇ। ਅਸੀਂ ਪੰਜਾਬ ਸਰਕਾਰ, ਖਾਸ ਕਰ ਸਰਦਾਰ ਭਗਵੰਤ ਸਿੰਘ ਜੀ ਮਾਨ ਸਾਡੇ, ਉਹਨਾਂ ਨੂੰ ਬੇਨਤੀ ਹੈ ਕਿ ਸਰ, ਅਸੀਂ ਤੁਹਾਡੇ ਧਿਆਨ ਦੇ ਵਿੱਚ ਲਿਆ ਰਹੇ ਹਾਂ ਇਹ ਮਸਲਾ ਔਰ ਇਸ ਮਸਲੇ ਨੂੰ ਜ਼ਰੂਰ ਸਾਡੀ ਪੁਰਜ਼ੋਰ ਬੇਨਤੀ ਹੈ ਕਿ ਹੱਲ ਕੀਤਾ ਜਾਵੇ, ਕਿਉਂਕਿ ਅਸੀਂ ਬੜੇ ਦਿਨਾਂ ਤੋਂ ਭਟਕ ਰਹੇ ਹਾਂ, ਸਾਡੀ ਸਰਕਾਰੀ ਦਰਬਾਰੇ ਕੋਈ ਬਹੁਤੀ ਸੁਣਵਾਈ ਨਹੀਂ ਹੋ ਰਹੀ। ਸਾਨੂੰ ਆਸ ਹੈ ਕਿ ਅਸੀਂ ਜਿਹੜਾ ਨਾ ਇੱਕ ਦਿਨ ਲੋਕ ਸਾਰੇ ਇਕੱਠੇ ਹੋ ਕੇ, ਜੇਕਰ ਰੁੱਖ ਕੱਟੇ ਗਏ ਆ, ਅਸੀਂ ਇਸ ਦਾ ਜਵਾਬ ਰੁੱਖ ਲਾ ਕੇ ਦੇਵਾਂਗੇ ਔਰ ਉਹਨਾਂ ਨੂੰ ਫਿਰ ਉਸੇ ਤਰ੍ਹਾਂ ਹੀ ਪਾਲਾਂਗੇ ਤੇ ਵੱਡਿਆਂ ਕਰਾਂਗੇ। ਸੋ ਇੰਨੀਆਂ ਹੀ ਬੇਨਤੀਆਂ ਨੂੰ ਪ੍ਰਵਾਨ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਮੈਂ ਅਮਰਿੰਦਰ ਸਿੰਘ ਮਾਲੋਵਾਲ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਤੋਂ ਜ਼ੋਨ ਪ੍ਰਧਾਨ ਟਾਂਗਰਾ ਬੋਲਦਾ ਜੀ। ਸੋ ਜਿਵੇਂ ਕਿ ਸੋਸ਼ਲ ਮੀਡੀਆ ਦੇ ਵਿੱਚ ਕਾਫੀ ਦਿਨਾਂ ਤੋਂ ਖਬਰ ਚੱਲ ਰਹੀ ਆ, ਦਸ਼ਮੇਸ਼ ਨਗਰ ਤੋਂ ਲੈ ਕੇ ਮਾਲੋਵਾਲ ਵਾਲੀ ਸੜਕ ਤੇ ਜਿਹੜਾ ਲਿੰਕ ਰੋਡ ਆ, ਉਸ ਤੇ ਜਿਹੜੇ ਧਰੇਕਾਂ ਦੇ ਰੁੱਖ ਤੇ ਹੋਰ ਜਿਹੜੇ ਰੁੱਖ ਨੇ ਜੋ ਸਾਡੇ ਦੋਵਾਂ ਨਗਰਾਂ ਵੱਲੋਂ ਪੁੱਤਾਂ ਵਾਂਗੂ ਪਾਲੇ ਹੋਏ ਨੇ, ਕਿਸੇ ਸ਼ਰਾਰਤੀ ਅਨਸਰਾਂ ਵੱਲੋਂ ਜਿਹੜਾ ਰਾਤ ਦੇ ਸਮੇਂ ਵਿੱਚ ਜਿਹੜੇ ਉਹ ਕੱਟ ਲਏ ਗਏ ਨੇ ਤੇ ਚੋਰੀ ਕੱਟ ਕੇ ਜਿਹੜੇ ਉਹ ਵੇਚ ਦਿੱਤੇ ਗਏ ਨੇ ਕਿਸੇ ਆਰੇ ਤੇ। ਸੋ ਇਸ ਦੇ ਸਬੰਧ ਵਿੱਚ ਜਿਹੜੀ ਆ ਅਸੀਂ ਕਾਰਵਾਈ ਕਰ ਰਹੇ ਹਾਂ ਤੇ ਪਿੰਡ ਦੇ ਜਿਹੜੇ ਮਾਲੋਵਾਲ ਦੇ ਮੋਹਤਬਰ ਆਗੂ ਨੇ, ਉਹਨਾਂ ਨੇ ਵੀ ਕਾਰਵਾਈ ਕੀਤੀ ਆ, ਜਿਹੜਾ ਪ੍ਰਸ਼ਾਸਨ ਆ ਉਹਨੂੰ ਇਸ ਤੋਂ ਜਾਣੂ ਕਰਾਇਆ ਵਾ। ਸੋ ਅਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ, ਮਾਨ ਸਰਕਾਰ ਤੋਂ ਵੀ, ਜਿਨ੍ਹਾਂ ਵੀ ਬੰਦਿਆਂ ਨੇ ਇਹ ਘਿਨਾਉਣਾ ਕੰਮ ਕੀਤਾ ਵਾ, ਉਹਨਾਂ ਨੂੰ ਸਖਤ ਸਜ਼ਾ ਦਿੱਤੀ ਜਾਵੇ ਤੇ SHO Tarsikka ਤੇ DSP Jandiala ਗੁਰੂ ਨੂੰ ਵੀ ਸਾਡੀ ਬੇਨਤੀ ਆ ਕਿ ਜਿਨ੍ਹਾਂ ਖਿਲਾਫ ਇਹ FIR ਦਰਜ ਹੋਈ ਆ, ਉਹਨਾਂ ਖਿਲਾਫ ਸਖਤ ਕਾਰਵਾਈ ਕੀਤੀ ਜਾਵੇ। ਅਗਰ ਜੇ ਕਾਰਵਾਈ ਦੇ ਵਿੱਚ ਕੋਈ ਢਿੱਲ ਹੁੰਦੀ ਆ ਤੇ ਸਾਡੀ ਜਥੇਬੰਦੀ ਵੱਲੋਂ ਜਿਹੜਾ ਵਾ ਤਿੱਖਾ ਸੰਘਰਸ਼ ਕੀਤਾ ਜਾਊਗਾ, ਕਿਉਂਕਿ ਅਸੀਂ ਇਹ ਰੁੱਖ ਬੜੀ ਦਿਲ ਜਾਨ ਨਾਲ ਪਾਲੇ ਸੀ। ਤੇ ਜਿਵੇਂ ਕਿ ਮੌਜੂਦਾ ਜਿਹੜੇ ਹਾਲਾਤ ਨੇ, ਜਿਵੇਂ ਅਸੀਂ ਸਾਰੇ ਜਾਣਦੇ ਹਾਂ ਕਿ ਡੇ ਬਾਏ ਡੇ ਜਿਹੜੀ ਆ ਗਲੋਬਲ ਵਾਰਮਿੰਗ ਵੱਧ ਰਹੀ ਆ ਤੇ ਆਕਸੀਜਨ ਦਾ ਪੱਧਰ ਘਟ ਰਿਹਾ ਵਾ, ਤੇ ਗਲੋਬਲ ਵਾਰਮਿੰਗ ਕਰਕੇ ਜਿਹੜਾ ਵਾ ਉਹ ਵਰਲਡ ਦੇ ਵਿੱਚ ਜਿਹੜੇ ਹੜ੍ਹ ਆ ਰਹੇ ਆ, ਜਿਹੜਾ ਵਾ ਗਰਮੀ ਵੱਧ ਰਹੀ ਆ। ਸੋ ਇਹ ਚਿੰਤਾ ਦਾ ਵਿਸ਼ਾ ਵਾ। ਹੁਣ ਅੱਜ ਦੇ ਸਮੇਂ ਵਿੱਚ ਸਾਡਾ ਫਰਜ਼ ਬਣਦਾ ਕਿ ਹਰੇਕ ਪ੍ਰਾਣੀ ਆਪਣਾ ਧਰਮੀ ਫਰਜ਼ ਸਮਝਦੇ ਹੋਏ ਜਿਹੜਾ ਰੁੱਖ ਲਾਵੇ। ਤੇ ਪਰ ਇਹ ਜਿਹੜੇ ਸ਼ਰਾਰਤੀ ਅਨਸਰ ਆ, ਇਹ ਆਪਣੀਆਂ ਹਰਕਤਾਂ ਤੋਂ ਬਾਜ਼ ਨਹੀਂ ਆਉਂਦੇ ਤੇ ਜੋ ਇਹ ਨਜਾਇਜ਼ ਜਿਹੜੀ ਆ ਰੁੱਖਾਂ ਦੀ ਕਟਾਈ ਇਹਨਾਂ ਕੀਤੀ ਆ, ਬਹੁਤ ਮਾੜਾ ਕੰਮ ਕੀਤਾ ਵਾ। ਅਸੀਂ ਸਾਰੇ ਦੋਵੇਂ ਨਗਰ, ਨਗਰ ਦਸ਼ਮੇਸ਼ ਨਗਰ ਤੇ ਨਗਰ ਮਾਲੋ ਵਾਲੇ ਦਾ ਸਖਤ ਵਿਰੋਧ ਕਰਦੇ ਆ। ਪਿੰਡ ਦੇ ਮੋਹਤਬਰ ਸੱਜਣ ਵੀ ਦਸ਼ਮੇਸ਼ ਨਗਰ ਦੇ ਤੇ ਜਥੇਬੰਦੀ ਵੱਲੋਂ ਵੀ ਜਿਹੜੀ ਸਖਤ ਕਾਰਵਾਈ ਜਿਹੜੀ ਆ ਇਹ ਤੇ ਕੀਤੀ ਜਾਵੇਗੀ, ਅਗਰ ਪ੍ਰਸ਼ਾਸਨ ਕੋਈ ਕਾਰਵਾਈ ਨਹੀਂ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਿੰਘ ਰਾਣਾ ਜੀ, ਪਿੰਡ ਦਸ਼ਮੇਸ਼।
ਜੀ, ਕੀ ਗੱਲ ਕੀ ਹੋਈ ਹੈ?
ਗੱਲ ਜੀ ਆ ਵੇਖੋ, ਜੱਗ ਜ਼ਾਹਰ ਹੈ ਜੀ, ਤੇ ਸ਼ਰੇਆਮ ਕੀ ਕਹਿੰਦੇ ਹੁੰਦੇ, ਦਿਨ ਦੀਵੀਂ ਡਾਕਾ ਮਾਰਨ ਵਾਲੀ ਗੱਲ ਆ। ਇਹਨਾਂ ਚੋਰਾਂ ਦੇ ਹੌਸਲੇ ਬੁਲੰਦ ਹੋ ਚੁੱਕੇ ਆ। ਕੋਈ ਹੁੰਦਾ ਇੱਕ ਅੱਧੀ ਲੱਕੜ ਵੱਢੀ ਜਾਵੇ ਤਾਂ ਹੁੰਦਾ ਵੀ ਤੇਰੇ ਕੋਲ ਵੱਢ ਕੇ ਲੈ ਗਿਆ। ਇਹ ਤੇ 10-10, 12-12 ਰੁੱਖ ਇੱਕ ਰਾਤ ਦੇ ਵਿੱਚ ਵੱਢ ਕੇ ਖੜੇ ਆ। ਆਖਰ ਕੋਈ ਟਰੈਕਟਰ ਟਰਾਲੀ ਕੋਈ ਚੀਜ਼ ਵੱਡੀ ਲੈ ਕੇ ਆਏ ਆ ਤੇ ਵੱਢ ਕੇ ਲੈ ਗਏ ਆ। ਹੁਣ ਮੈਂ ਤਾਂ ਪ੍ਰਸ਼ਾਸਨ ਨੂੰ ਇਹ ਬੇਨਤੀ ਕਰਦਾ ਵਾਂ ਕਿ ਹੁਣ ਤਾਂ ਇਹ ਵੀ ਜ਼ਾਹਰ ਹੋ ਚੁੱਕੇ ਨੇ, ਬਾਈ ਨੇਮ ਪਤਾ ਲੱਗ ਚੁੱਕਾ ਵਾ ਕਿ ਕਿਹੜੇ ਮੁਲਾਜ਼ਮ ਉਹਨਾਂ ਵਿੱਚ, ਨਾਲ ਕੋਈ ਮੁਲਾਜ਼ਮ ਵੀ ਵਣ ਵਿਭਾਗ ਵਾਲੇ ਵਿੱਚ ਹੈਗੇ ਨੇ। ਤੇ ਮੈਂ ਤੇ ਇਹ ਬੇਨਤੀ ਕਰਦਾ ਵਾਂ ਪ੍ਰਸ਼ਾਸਨ ਨੂੰ ਕਿ ਇਹਨਾਂ ਤੇ ਬਣਦੀ ਕਾਰਵਾਈ ਜਲਦੀ ਤੋਂ ਜਲਦੀ ਕੀਤੀ ਜਾਵੇ, ਕਿਉਂਕਿ ਰੁੱਖ ਕੱਟਣਾ ਇੱਕ ਇਨਸਾਨ ਦੇ ਕਤਲ ਵਾਲੀ ਗੱਲ ਹੈ। ਜਿਵੇਂ ਇੱਕ ਆਪਾਂ ਇਨਸਾਨ ਨੂੰ ਪੈਦਾ ਕਰਕੇ ਉਹਦੀ ਪਰਵਰਿਸ਼ ਹੁੰਦੀ ਹੈ, ਸੇਮ ਉਸੇ ਤਰ੍ਹਾਂ ਰੁੱਖ ਦੀ ਇੱਕ ਲਾ ਕੇ ਇਹਦੀ ਪਰਵਰਿਸ਼ ਕੀਤੀ ਗਈ ਹੈ। 15 ਤੋਂ 20 ਸਾਲ ਦਾ ਰੁੱਖ ਕੱਟਿਆ ਗਿਆ ਵਾ, ਬੜਾ ਦੁਖਦਾਈ ਗੱਲ ਹੈ।